ਰੀਤੂ ਤੇ ਉਸਦੀ ਮੰਮੀ ਨੇ ਦੋਵਾਂ ਨੇ ਰੱਜ ਕੇ ਮਿਹਨਤ ਕਰਨੀ ਸ਼ੁਰੂ ਕੀਤੀ। ਚਾਰ ਪੈਸੇ ਕਮਾਏ, ਪਰ ਉਹ ਰੀਤੂ ਦੇ ਵਿਆਹ 'ਤੇ ਲਾਉਣੇ ਪਏ। ਖੈਰ, 12 ਜਮਾਤਾਂ ਪੜ੍ਹਨ ਤੋਂ ਬਾਅਦ ਰੀਤੂ ਦਾ ਵਿਆਹ ਹੋ ਗਿਆ। ਉਹ ਆਪਣੇ ਘਰ 'ਚ ਬਹੁਤ ਖੁਸ਼ ਸੀ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਵਿਆਹ ਤੋਂ ਸਾਲ ਕੁ ਬਾਅਦ ਉਹਨਾਂ ਘਰ ਮੁੰਡਾ ਹੋਇਆ, ਜਿਸ ਦਾ ਨਾਮ ਗੁਰਦੇਵ ਰੱਖਿਆ ਗਿਆ। ਜਦੋਂ ਗੁਰਦੇਵ 7 ਕੁ ਮਹੀਨੇ ਦਾ ਹੋਇਆ ਤਾਂ ਰੀਤੂ ਦੇ ਪਤੀ ਜੱਗੇ ਨੇ ਵੀ ਆਪਣਾ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ। ਰੀਤੂ ਨੂੰ ਪਤਾ ਲੱਗਿਆ ਕਿ ਉਸ ਦੇ ਬਾਹਰ ਵੀ ਕਿਸੇ ਔਰਤ ਨਾਲ ਸੰਬੰਧ ਸਨ, ਤਾਂ ਉਸ ਨਾਲ ਸਵਾਲ ਜਵਾਬ ਕਰਨ ਲੱਗੀ। ਪਰ ਅਕਸਰ ਦੇਖਣ ਵਿੱਚ ਆਇਆ ਕਿ ਮਰਦਾਂ ਨੂੰ ਸਵਾਲ ਜਵਾਬ ਕਰਨ ਵਾਲੀਆਂ ਔਰਤਾਂ ਉਹਨਾਂ ਦੀ ਸ਼ਾਨ ਦੇ ਖਿਲਾਫ ਖੜ੍ਹੀਆਂ ਨਜ਼ਰ ਆਉਂਦੀਆਂ ਨੇ। ਇਸ ਲਈ ਉਹ ਚਾਹੁੰਦੇ ਨੇ ਕਿ ਔਰਤਾਂ ਸਾਡੇ ਥੱਲੇ ਲੱਗ ਕੇ ਰਹਿਣ ਤੇ ਉਹਨਾਂ ਅੱਗੇ ਜ਼ੁਬਾਨ ਨਾ ਖੋਲ੍ਹਣ। ਸੋ ਉਹੀ ਹੋਇਆ। ਉਸ ਨੂੰ ਇਹ ਗੱਲ ਬਹੁਤ ਚੁੱਭੀ। ਉਸੇ ਦਿਨ ਤੋਂ ਉਸਨੇ ਰੀਤੂ 'ਤੇ ਹੱਥ ਚੁੱਕਣਾ ਸ਼ੁਰੂ ਕਰ ਦਿੱਤਾ। ਕਰ ਵੀ ਕੀ ਸਕਦੀ ਸੀ? ਸਮਝ ਗਈ ਸੀ, ਜਿਵੇਂ ਪਿਓ ਖਿਲਾਫ ਆਵਾਜ਼ ਚੁੱਕ ਕੇ ਪਛਤਾਉਣਾ ਪਿਆ, ਹੁਣ ਵੀ ਉਹੀ ਹੋਵੇਗਾ। ਇਸ ਲਈ ਉਹ ਜੋ ਬਾਹਰ ਕਰਦਾ ਜਰਦੀ ਰਹਿੰਦੀ ਤੇ ਜੋ ਘਰ 'ਚ ਕੁੱਟਮਾਰ ਕਰਦਾ ਸਹਿੰਦੀ ਰਹਿੰਦੀ। ਰੀਤੂ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀ, ਪਰ ਉਲਟਾ ਉਹ ਰੀਤੂ ਦੇ ਗਲ ਪੈ ਜਾਂਦਾ। ਅਖੀਰ ਥੱਕ ਹਾਰ ਕੇ ਉਹ ਵਾਪਸ ਆਪਣੀ ਮਾਂ ਕੋਲ ਚਲੀ ਗਈ। ਪਰ ਮਾਂ ਵੀ ਹੁਣ ਕੀ ਕਰ ਸਕਦੀ ਸੀ? ਉਹ ਵੀ ਬੇਬੱਸ ਸੀ। ਮਾਂ ਨੇ ਰੀਤੂ ਨੂੰ ਸਮਝਾਇਆ, ਦੇਖ ਪੁੱਤ, ਹੁਣ ਤੂੰ ਮੇਰੀ ਧੀ ਤੋਂ ਪਹਿਲਾਂ ਇੱਕ ਮਾਂ ਐ। ਮੇਰੇ ਨਾਲ ਰਵੇਂਗੀ ਤਾਂ ਇਸ ਦਾ ਭਵਿੱਖ ਵੀ ਹਨੇਰੇ ਵਰਗਾ ਹੋਵੇਗਾ। ਆਖਰ ਮੈਂ ਕਿੰਨਾ ਕੁ ਚਿਰ ਢਿੱਡ ਭਰਾਂਗੀ ਤੁਹਾਡਾ? ਤੈਨੂੰ ਸਹਿਣਾ ਪੈਣਾ ਆਪਣੇ ਪੁੱਤ ਲਈ, ਇਸ ਦੇ ਭਵਿੱਖ ਲਈ, ਘਰ ਲਈ। ਮੇਰੀ ਮੰਨ ਪੁੱਤ, ਵਾਪਸ ਚਲੀ ਜਾ। ਹੁਣ ਉਹੀ ਤੇਰਾ ਘਰ ਹੈ। ਮਾਂ ਦੀ ਗੱਲ ਮੰਨ ਰੀਤੂ ਵਾਪਸ ਮੁੜ ਗਈ, ਜਿਹੀ ਸੋਚ ਕੇ ਚੱਲ ਮੈਂ ਸਹਿ ਲਊਂ, ਪਰ ਮੇਰੇ ਪੁੱਤ ਦੀ ਜ਼ਿੰਦਗੀ ਤਾਂ ਸੁਧਰ ਜਾਊ। ਰੀਤੂ ਨਾਲ ਅਕਸਰ ਮਾਰ-ਕੁੱਟ ਹੁੰਦੀ ਰਹਿੰਦੀ, ਪਰ ਉਹ ਚੁੱਪਚਾਪ ਸਹਿੰਦੀ ਰਹੀ। ਹੋਰ ਕੋਈ ਰਾਹ ਵੀ ਨਹੀਂ ਸੀ। ਹੁਣ ਉਹ ਜਾਂਦੀ ਵੀ ਕਿੱਥੇ? ਆਪਣੇ ਪੁੱਤ ਨੂੰ ਚੰਗਾ ਇਨਸਾਨ ਬਣਾਵਾਂਗੀ, ਇਹ ਕਹਿ ਆਪਣੇ ਚਿੱਤ ਨੂੰ ਦਿਲਾਸੇ ਦਿੰਦੀ। ਹਰ ਸਮੇਂ ਉਸ ਨੂੰ ਆਪਣੀ ਛਾਤੀ ਨਾਲ ਲਾਈ ਰੱਖਦੀ ਤੇ ਅਕਸਰ ਕਹਿੰਦੀ, ਚੱਲ ਪੁੱਤ, ਮੈਨੂੰ ਤੇ ਆਪਣੇ ਪਿਓ ਦਾ ਪਿਆਰ ਨਹੀਂ ਮਿਲਿਆ, ਪਰ ਮੈਂ ਤੈਨੂੰ ਵਾਂਝਾ ਨਹੀਂ ਰੱਖਣਾ ਤੇ ਤੂੰ ਪਿਓ ਦਾ ਪਿਆਰ ਲੈ। ਪਰ ਪਿਓ ਨੂੰ ਤਾਂ ਮਾਂ 'ਚੋਂ ਕਿਸੇ ਦਾ ਲਿਹਾਜ਼ ਨਹੀਂ ਸੀ।
ਕਈ ਵਾਰ ਉਹ ਗੁਰਦੇਵ ਸਾਹਮਣੇ ਵੀ ਰੀਤੂ ਤੇ ਹੱਥ ਚੁੱਕਦਾ। ਹੁਣ ਰੀਤੂ ਦੀ ਆਂਢ-ਗੁਆਂਢ ਨਾਲ ਬਣਨ ਲੱਗ ਪਈ। ਆਸ-ਪਾਸ ਦੇ ਲੋਕ ਜਾਣਦੇ ਸੀ ਕਿ ਉਹਨਾਂ ਦੇ ਘਰ 'ਚ ਕੀ ਹੁੰਦਾ ਹੈ। ਜਦ ਵੀ ਕਿਤੇ ਜੱਗਾ ਸ਼ਰਾਬ ਪੀ ਕੇ ਘਰ ਆਉਂਦਾ, ਉਹ ਗੁਰਦੇਵ ਨੂੰ ਗੁਆਂਢ ਛੱਡ ਆਉਂਦੀ। ਕਈ ਵਾਰ ਤਾਂ ਦੋ-ਦੋ ਦਿਨ ਲੈਣ ਨਾ ਜਾਂਦੀ, ਕਿਉਂਕਿ ਉਹ ਗੁਰਦੇਵ ਨੂੰ ਹਰ ਬੁਰੀ ਚੀਜ਼, ਆਦਤ ਤੋਂ ਦੂਰ ਰੱਖਣਾ ਚਾਹੁੰਦੀ ਸੀ। ਰੀਤੂ ਨੂੰ ਬਹੁਤ ਬੋਲ ਕਬੋਲ ਸਹਿਣੇ ਪੈਂਦੇ, ਪਰ ਸੋਚਦੀ, ਜੇ ਮੇਰੇ ਇੰਨਾ ਕੁ ਸਹਿਣ ਨਾਲ ਮੇਰਾ ਪੁੱਤ ਪੜ੍ਹ ਲਿਖ ਜਾਊ ਤਾਂ ਮੇਰੇ ਦੁੱਖ ਵੀ ਕੱਟੇ ਜਾਣਗੇ, ਬਸ ਉਹਦਾ ਭਵਿੱਖ ਚੰਗਾ ਨਿਕਲੇ। ਇੱਧਰ-ਉੱਧਰ ਦੀਆਂ ਗੱਲਾਂ ਨੂੰ ਭੁੱਲ ਕੇ ਗੁਰਦੇਵ ਦਾ ਮੱਥਾ ਚੁੰਮਦੀ, ਪਿਆਰ ਕਰਦੀ ਤੇ ਆਪਣੇ ਦੁੱਖ ਵੀ ਉਸੇ ਨੂੰ ਦੱਸਦੀ। ਜਦ ਉਹ ਵੀ ਅੱਗੋਂ ਹੁੰਗਾਰੇ ਭਰਦਾ ਤਾਂ ਬੜਾ ਖੁਸ਼ ਹੁੰਦੀ। ਹੁਣ ਗੁਰਦੇਵ 5 ਸਾਲ ਦਾ ਹੋ ਗਿਆ ਸੀ। ਉਸ ਨੂੰ ਸਕੂਲ 'ਚ ਦਾਖਲ ਕਰਾਉਣ ਦੀ ਵਾਰੀ ਆਈ। ਰੀਤੂ ਅੰਦਰੋਂ ਅੰਦਰੀ ਬਹੁਤ ਖੁਸ਼ ਸੀ ਕਿ ਹੁਣ ਗੁਰਦੇਵ ਇਸ ਨਰਕ 'ਚੋਂ ਦੂਰ ਰਹੂ। ਇਹੋ ਜਿਹੇ ਮਾਹੌਲ 'ਚ ਤਾਂ ਉਸਨੇ ਵਿਗੜਨਾ ਹੀ ਸੀ। ਚੱਲ ਪੁੱਤ, ਮੇਰੇ ਸੁਪਨੇ ਤਾਂ ਅਧੂਰੇ ਰਹਿ ਗਏ, ਪਰ ਹੁਣ ਤੂੰ ਪੂਰੇ ਕਰੀਂ। ਇਹ ਕਹਿ ਉਹ ਜੱਗੀ ਦੇ ਕਮਰੇ ਵੱਲ ਤੁਰ ਪਈ। ਰੀਤੂ ਨੇ ਹੌਸਲਾ ਕੀਤਾ ਤੇ ਜੱਗੇ ਨਾਲ ਦਾਖਲੇ ਦੀ ਗੱਲ ਕਰਨ ਲੱਗੀ। ਦੇਖੋ ਜੀ, ਗੁਰਦੇਵ ਹੁਣ 5 ਸਾਲ ਦਾ ਹੋ ਗਿਆ, ਉਹਨੂੰ ਪੜ੍ਹਨੇ ਪਾ ਦਈਏ। ਦਾਖਲੇ ਵੀ ਹੁਣ ਸ਼ੁਰੂ ਨੇ। ਅੱਗੋਂ ਉਸਨੇ ਗੁੱਸੇ ਵਿੱਚ ਜਵਾਬ ਦਿੱਤਾ, ਕੀ ਕਰਨਾ ਇਹਨੂੰ ਪੜ੍ਹਾ ਕੇ? ਇਹ ਵੀ ਤੇਰੇ ਵਾਂਗ ਮੇਰੇ ਸਿਰ ਤੇ ਚੜ੍ਹੂ ਆਣ ਕੇ। ਮੇਰੇ ਕੋਲ ਹੈ ਨਹੀਂ ਪੈਸੇ, ਬੈਠਾ ਰਹਿਣ ਦੇ ਘਰ ਇਹਨੂੰ ਵੀ। ਪੜ੍ਹਾ ਲਿਖਾ ਕੇ ਵੀ ਤੇਰਾ ਹੀ ਅਸਰ ਹੋਣਾ ਇਹਦੇ ਤੇ। ਰੀਤੂ ਨੇ ਬਹੁਤ ਕੋਸ਼ਿਸ਼ ਕੀਤੀ ਸਮਝਾਉਣ ਦੀ, ਪਰ ਅੱਗੋਂ ਉਹਨੇ ਧੱਕਾ ਦੇ ਉਸਨੂੰ ਆਪਣੇ ਕਮਰੇ 'ਚੋਂ ਬਾਹਰ ਕੱਢ ਦਿੱਤਾ। ਰੀਤੂ ਰੋਣ ਹਾਕੀ ਹੋ ਸੋਚਣ ਲੱਗੀ, ਚੱਲ ਮੇਰਾ ਤੇ ਲਿਹਾਜ਼ ਨਹੀਂ ਸੀ, ਪਰ ਇੱਕ ਪਿਓ ਹੁਣ ਆਪਣੇ ਪੁੱਤ ਨੂੰ ਵੀ ਅੱਗੇ ਨਾ ਵਧਣ ਦੇਊ, ਭਲਾ ਉਹਨੂੰ ਕੋਈ ਫਿਕਰ ਨਹੀਂ ਇਸ ਦੇ ਭਵਿੱਖ ਦੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਬਹੁਤ ਹੀ ਦੁਖਦਾਰੀ ਕਹਾਣੀ ਹੈ। ਇਸ ਨੂੰ ਸੁਣਨ ਲਈ ਅਗਲਾ ਭਾਗ ਜ਼ਰੂਰ ਸੁਣੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।